Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਕੀ ਪੰਜਾਬੀ ਦੇ ਨਾਮਵਰ ਸਿੰਗਰ ਦਿਲਜੀਤ ਦੁਸਾਂਝ ਸਿਆਸਤ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ? ਦਿਲਜੀਤ ਦੁਸਾਂਝ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਦੇ ਸਿਆਸੀ ਮਾਅਨੇ ਕੀ ਕੱਢੇ ਜਾ ਸਕਦੇ ਨੇ? ਪੀਐਮ ਨਾਲ ਮੁਲਾਕਾਤ ਤੋਂ ਬਾਅਦ ਦਿਲਜੀਤ BJP ਦੇ ਸਿੱਖ ਚਿਹਰੇ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਵੀ ਮੁਲਾਕਾਤ ਕਰਦੇ ਹੋਏ ਨਜ਼ਰ ਆਏ ਨੇ। ਦਿਲੂਮੀਨਾਟੀ ਟੂਰ ਦੀ ਸਮਾਪਤੀ ਤੋਂ ਬਾਅਦ ਅਚਾਨਕ BJP ਦੇ ਸਿਰਮੌਰ ਆਗੂਆਂ ਦੇ ਨਾਲ ਮੁਲਾਕਾਤ, ਇਸ ਦੇ ਸਿਆਸਤ ਦੇ ਵਿੱਚ ਕੀ ਮਾਅਨੇ ਨੇ ਜਾਂ ਫਿਰ ਇਸ ਨੂੰ ਸਿਰਫ ਔਪਚਾਰਿਕ ਮੁਲਾਕਾਤ ਹੀ ਸਮਝਿਆ ਜਾਵੇ? Punjab ਦੇ ਮਨੋਰੰਜਨ ਜਗਤ ਦਾ ਕੋਈ ਚਿਹਰਾ ਇਸ ਵੇਲੇ ਜੇਕਰ ਦੁਨੀਆ ਦੇਸ਼ ਦੇ ਵਿੱਚ ਸਭ ਤੋਂ ਵੱਧ ਛਾਇਆ ਹੋਇਆ ਹੈ, ਜਿਸ ਚਿਹਰੇ ਦੇ ਚਰਚੇ ਦੇਸ਼ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਹੋ ਰਹੇ ਨੇ ਅਤੇ ਨੌਜਵਾਨਾਂ ਤੇ ਜਿਸ ਦਾ ਜਨੂਨ ਸਿਰ ਚੜ੍ਹ ਕੇ ਬੋਲਦਾ ਹੈ, ਉਸ ਦਾ ਨਾਮ ਦਿਲਜੀਤ ਦੁਸਾਂਝ ਹੈ। ਮਨੋਰੰਜਨ ਜਗਤ ਤੋਂ ਬਾਅਦ ਦਿਲਜੀਤ ਦੁਸਾਂਝ ਦੇ ਸਿਆਸੀ ਜਗਤ ਦੇ ਵਿੱਚ ਵੀ ਚਰਚੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦਿਲਜੀਤ ਦੁਸਾਂਝ ਦੀ ਮੁਲਾਕਾਤ ਦੇ ਹਰ ਪਾਸੇ ਚਰਚੇ ਹੋ ਰਹੇ ਨੇ। ਪੀਐਮ ਨਾਲ ਮੁਲਾਕਾਤ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਵੀਡੀਓ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿਲਜੀਤ ਦੀ ਕਲਾ ਦੀ ਪ੍ਰਸ਼ੰਸਾ ਕਰਦੇ ਹੋਏ ਨਜ਼ਰ ਆ ਰਹੇ ਨੇ। ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੀਐਮ ਕਹਿੰਦੇ ਨੇ ਕਿ ਦਿਲਜੀਤ ਨੇ ਸੱਚਮੁੱਚ ਹੀ ਦਿਲਾਂ ਨੂੰ ਜਿੱਤਿਆ ਹੈ। ਜਦੋਂ ਕੋਈ ਕਲਾਕਾਰ ਕਿਸੇ ਪਿੰਡ ਤੋਂ ਉੱਠ ਕੇ ਦੁਨੀਆ ਦੇ ਵਿੱਚ ਦੇਸ਼ ਦਾ ਨਾਮ ਰੌਸ਼ਨ ਕਰਦਾ ਹੈ ਤਾਂ ਮਾਣ ਵਾਲੀ ਗੱਲ ਹੁੰਦੀ ਹੈ। ਇਸ ਤੇ ਦਿਲਜੀਤ ਦੁਸਾਂਝ ਵੀ ਪ੍ਰਧਾਨ ਮੰਤਰੀ ਦੇ ਨਾਲ ਭਾਵੁਕ ਗੱਲਾਂ ਕਰਦੇ ਹੋਏ ਨਜ਼ਰ ਆਉਂਦੇ ਨੇ। ਦਿਲਜੀਤ ਦੁਸਾਂਝ ਪ੍ਰਧਾਨ ਮੰਤਰੀ ਦੀ ਇੱਕ ਪੁਰਾਣੀ ਇੰਟਰਵਿਊ ਦੀ ਗੱਲ ਕਰਦੇ ਨੇ ਅਤੇ ਪਵਿੱਤਰ ਗੰਗਾ ਨਦੀ ਵੱਲ ਵੀ ਬਾਰੇ ਵੀ ਗੱਲ ਕਰਦੇ ਨੇ। ਇਸ ਮੌਕੇ ਦਿਲਜੀਤ ਪੀਐਮ ਦੇ ਨਾਲ ਉਹਨਾਂ ਦੀ ਮਾਂ ਦੇ ਭਾਵਨਾਤਮਕ ਸੰਬੰਧਾਂ ਬਾਰੇ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ। ਦਿਲਜੀਤ ਦੇ ਨਾਲ ਪ੍ਰਧਾਨ ਮੰਤਰੀ ਦੀ ਇਹ ਮੁਲਾਕਾਤ ਬੇਹੱਦ ਭਾਵੁਕ ਅਤੇ ਰੋਮਾਂਚਕ ਨਜ਼ਰ ਆਉਂਦੀ ਹੈ। ਤਸਵੀਰਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦਿਲਜੀਤ ਦੀ ਮੁਲਾਕਾਤ ਦੌਰਾਨ ਦਿਲਜੀਤ ਕਾਲੀ ਪਗੜੀ, ਕਾਲਾ ਕੋਟ, ਕਾਲੇ ਰੰਗ ਦੇ ਗੈਟਅਪ ਦੇ ਵਿੱਚ ਨਜ਼ਰ ਆਉਂਦੇ ਨੇ। ਦਿਲਜੀਤ ਪ੍ਰਧਾਨ ਮੰਤਰੀ ਨੂੰ ਫੁੱਲਾਂ ਦਾ ਇੱਕ ਗੁਲਦਸਤਾ ਭੇਂਟ ਕਰਦੇ ਨੇ ਤੇ ਪ੍ਰਧਾਨ ਮੰਤਰੀ ਵੀ ਦਿਲਜੀਤ ਨੂੰ ਪਿੱਠ ਥਪਥਪਾਉਂਦੇ ਹੋਏ ਨਜ਼ਰ ਆ ਰਹੇ ਨੇ। ਦਿਲਜੀਤ ਦੀ ਇਸ ਮੁਲਾਕਾਤ ਤੋਂ ਬਾਅਦ BJP ਦੇ ਇੱਕ ਹੋਰ ਵੱਡੇ ਆਗੂ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ। ਸੋਸ਼ਲ ਮੀਡੀਆ ਤੇ ਇਸ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਇਸ ਤੋਂ ਬਾਅਦ ਦਿਲਜੀਤ BJP ਦੇ ਵੱਡੇ ਆਗੂ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਮੁਲਾਕਾਤ ਕਰਦੇ ਨੇ। ਮਨਜਿੰਦਰ ਸਿੰਘ ਸਿਰਸਾ ਵੀ ਦਿਲਜੀਤ ਦੀਆਂ ਮੁਲਾਕਾਤ ਵਾਲੀਆਂ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਉਂਦੇ ਨੇ ਅਤੇ ਅੰਗਰੇਜ਼ੀ ਦੇ ਵਿੱਚ ਇਸ ਮੁਲਾਕਾਤ ਦੇ ਨਾਲ ਸੰਬੰਧਿਤ ਆਪਣੇ ਤਜਰਬੇ ਨੂੰ ਸਾਂਝਾ ਕਰਦੇ ਨੇ। ਸਿਰਸਾ ਨਾਲ ਹੋਈ ਮੁਲਾਕਾਤ ਦੀਆਂ ਤਸਵੀਰਾਂ ਦੇ ਵਿੱਚ ਦਿਲਜੀਤ ਨੇ ਉਹੀ ਕੱਪੜੇ ਪਾਏ ਹੋਏ ਨੇ ਜੋ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਦੇ ਦੌਰਾਨ ਪਾਏ ਹੋਏ ਸਨ। ਹਾਲਾਂਕਿ ਦਿਲਜੀਤ ਵੱਲੋਂ ਇਸ ਮੁਲਾਕਾਤ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ।
ਕਿ ਇਹ ਕਿਸ ਕਿਸਮ ਦੀ ਮੁਲਾਕਾਤ ਸੀ, ਕੀ ਇਹ ਸਿਆਸਤ ਤੋਂ ਪ੍ਰਭਾਵਿਤ ਸੀ ਜਾਂ ਕੁਝ ਹੋਰ, ਜਾਂ ਫਿਰ ਦਿਲਜੀਤ ਨੇ ਖੁਦ ਪ੍ਰਧਾਨ ਮੰਤਰੀ ਤੇ BJP ਆਗੂਆਂ ਦੇ ਨਾਲ ਮੁਲਾਕਾਤ ਕਰਨ ਦੀ ਇੱਛਾ ਜ਼ਾਹਿਰ ਕੀਤੀ ਸੀ, ਜਾਂ ਫਿਰ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਦਿਲਜੀਤ ਨੂੰ ਮੁਲਾਕਾਤ ਲਈ ਸੱਦਾ ਆਇਆ ਸੀ। ਇਸ ਮੁਲਾਕਾਤ ਤੋਂ ਬਾਅਦ ਜਿੱਥੇ ਇੱਕ ਪਾਸੇ ਸੋਸ਼ਲ ਮੀਡੀਆ ਤੇ ਤਸਵੀਰਾਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ, ਦੇਖੀਆਂ ਜਾ ਰਹੀਆਂ ਨੇ, ਉੱਥੇ ਹੀ ਕਈ ਤਰ੍ਹਾਂ ਦੇ ਸਵਾਲ ਵੀ ਇਸ ਮੁਲਾਕਾਤ ਦੇ ਆਲੇ ਦੁਆਲੇ ਘੁੰਮ ਰਹੇ ਨੇ। ਵੱਡਾ ਸਵਾਲ ਇਹ ਹੈ ਕਿ ਦਿਲਜੀਤ ਦੁਸਾਂਝ ਜਦੋਂ ਇੰਟਰਨੈਸ਼ਨਲ ਫੇਮ ਬਣਦੇ ਨੇ, ਵੱਡੇ ਪੱਧਰ ਤੇ ਕੌਮਾਂਤਰੀ ਅਤੇ ਦੇਸੀ ਆਡੀਅੰਸ ਨੂੰ ਅਟਰੈਕਟ ਕਰਦੇ ਨੇ, ਨੌਜਵਾਨਾਂ ਦੇ ਲਈ ਆਈਕਨ ਬਣਦੇ ਨੇ ਅਤੇ ਕਰੋੜਾਂ ਦੇ ਵਿੱਚ ਜਦੋਂ ਉਹਨਾਂ ਦੀ ਫੈਨ ਫੋਲੋਇੰਗ ਹੋ ਜਾਂਦੀ ਹੈ, ਉਦੋਂ ਕਿਸੇ ਸਿਆਸੀ ਆਗੂ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆਉਂਦੇ ਨੇ। ਇਸ ਮੁਲਾਕਾਤ ਤੋਂ ਬਾਅਦ ਜੇਕਰ ਦਿਲਜੀਤ ਸਿਆਸਤ ਦੇ ਵਿੱਚ ਐਂਟਰੀ ਲੈ ਲੈਣ ਤਾਂ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋਵੇਗੀ, ਕਿਉਂਕਿ ਦਿਲਜੀਤ ਕੋਈ ਪਹਿਲੇ ਵਿਅਕਤੀ ਨਹੀਂ ਹੋਣਗੇ ਜੋ ਕਲਾਕਾਰੀ ਤੋਂ ਜਾਂ ਸਿੰਗਿੰਗ ਤੋਂ ਬਾਅਦ ਸਿਆਸਤ ਦੇ ਵਿੱਚ ਐਂਟਰੀ ਲੈਣ। ਇਸ ਤੋਂ ਪਹਿਲਾਂ ਵੀ ਕਈ ਫਿਲਮੀ ਐਕਟਰ, ਕਲਾਕਾਰ, ਗਾਇਕ ਸਿਆਸਤ ਦੇ ਵਿੱਚ ਆ ਚੁੱਕੇ ਨੇ। ਇਸ ਮਾਮਲੇ ਦੇ ਵਿੱਚ ਜੇਕਰ ਪੰਜਾਬੀ ਗਾਇਕਾਂ ਤੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ Bhagwantmann ਆਪਣੇ ਵੇਲੇ ਦੇ ਵੱਡੇ ਕਮੇਡੀ ਕਲਾਕਾਰ ਸਨ ਅਤੇ ਅੱਜ ਵੀ ਸਟੇਜਾਂ ਤੇ ਉਹ ਅਜਿਹਾ ਤੰਜ ਕੱਸਦੇ ਨੇ ਕਿ ਉਹਨਾਂ ਦੇ ਸਿਆਸੀ ਵਿਰੋਧੀ ਦੇਖਦੇ ਰਹਿ ਜਾਂਦੇ ਨੇ। Punjab ਤੋਂ ਹੋਰ ਵੱਡੇ ਸਿਆਸਤਦਾਨਾਂ ਦੀ ਗੱਲ ਕਰੀਏ ਤਾਂ ਗਾਇਕ ਹੰਸਰਾਜ ਹੰਸ BJP ਵੱਲੋਂ ਸਿਆਸੀ ਪਾਰੀ ਖੇਡ ਚੁੱਕੇ ਨੇ। ਗਾਇਕ ਮੁਹੰਮਦ ਸਦੀਕ ਕਾਂਗਰਸ ਦੇ ਐਮਪੀ ਰਹਿ ਚੁੱਕੇ ਨੇ ਤੇ ਅੱਜ ਵੀ ਸਿਆਸਤ ਦੇ ਵਿੱਚ ਐਕਟਿਵ ਨੇ। ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਤੋਂ ਐਮਐਲਏ ਨੇ ਅਤੇ ਮਿਨਿਸਟਰ ਵੀ ਰਹਿ ਚੁੱਕੇ ਨੇ। ਕੌਮਾਂਤਰੀ ਪੱਧਰ ਦੇ ਆਗੂਆਂ ਦੀ ਗੱਲ ਕਰੀਏ ਤਾਂ ਤਾਮਿਲਨਾਡੂ ਦੀ ਸਾਬਕਾ ਮੁੱਖ ਮੰਤਰੀ ਜੈਲਲਿਤਾ ਵੀ ਆਪਣੇ ਸਮੇਂ ਦੀ ਵੱਡੀ ਫਿਲਮੀ ਸਟਾਰ ਸੀ। BJP ਆਗੂ ਮਨੋਜ ਤਿਵਾਰੀ ਵੀ ਭੋਜਪੁਰੀ ਫਿਲਮ ਇੰਡਸਟਰੀ ਅਤੇ ਸੰਗੀਤ ਜਗਤ ਦੇ ਵੱਡੇ ਸਿਤਾਰੇ ਨੇ, ਜੋ ਕਿ ਸਿਆਸਤ ਦੇ ਵਿੱਚ ਐਕਟਿਵ ਨੇ। ਇਸ ਤੋਂ ਇਲਾਵਾ ਜਇਆ ਬੱਚਨ ਆਪਣੇ ਸਮੇਂ ਦੀ ਬਿਹਤਰੀਨ ਫਿਲਮ ਐਕਟਰੈਸ ਰਹੇ ਨੇ, ਇਸ ਵੇਲੇ ਸਿਆਸਤ ਦੇ ਵਿੱਚ ਉਹ ਵੀ ਐਕਟਿਵ ਨੇ। ਕਲਾਕਾਰੀ ਤੋਂ ਸਿਆਸਤ ਦੇ ਵਿੱਚ ਗਏ ਆਗੂਆਂ ਦੀ ਲਿਸਟ ਬਹੁਤ ਲੰਬੀ ਹੈ। ਹੋਰ ਆਗੂਆਂ ਦੀ ਗੱਲ ਕਰੀਏ ਤਾਂ ਕਮਲ ਹਸਨ, ਜੋ ਕਿ ਆਪਣੀ ਨਿਵੇਕਲੀ ਅਦਾਕਾਰੀ ਦੇ ਲਈ ਜਾਣੇ ਜਾਂਦੇ ਨੇ, ਉਹ ਵੀ ਐਮਐਨ ਪੋਲੀਟੀਕਲ ਪਾਰਟੀ ਦਾ ਉਹਨਾਂ ਵੱਲੋਂ ਵੀ ਗਠਨ ਕੀਤਾ ਗਿਆ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਹ ਤਾਮਿਲਨਾਡੂ ਦੇ ਸਿਆਸਤ ਦੇ ਵਿੱਚ ਐਕਟਿਵ ਨੇ ਦੋ ਹਜ਼ਾਰ ਅਠਾਰਾਂ ਤੋਂ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਵੀ ਡਾਂਸਰ ਰਹਿ ਚੁੱਕੇ ਨੇ, ਗਾਇਕ ਵੀ ਰਹਿ ਚੁੱਕੇ ਨੇ। ਸਾਊਥ ਤੋਂ ਇੱਕ ਹੋਰ ਤੇਲਗੂ ਫਿਲਮ ਸਟਾਰ ਦੀ ਚਿਰੰਜੀਵੀ ਦੀ ਗੱਲ ਕਰਦੇ ਹਾਂ, ਸਿਆਸਤ ਦੇ ਵਿੱਚ ਐਕਟਿਵ ਨੇ ਚਿਰੰਜੀਵੀ ਵੀ। ਪ੍ਰਸਿੱਧ ਫਿਲਮ ਐਕਟਰੈਸ ਹੇਮਾ ਮਾਲਿਨੀ BJP ਤੋਂ ਐਮਪੀ ਰਹਿ ਚੁੱਕੇ ਨੇ। ਸ਼ਤਰੂਘਨ ਸਿਨਹਾ ਵੀ ਸਿਆਸਤ ਦੇ ਵਿੱਚ ਸਰਗਰਮ ਨੇ, ਉਹ ਪਹਿਲਾਂ BJP ਦੇ ਵਿੱਚ ਸਨ ਤੇ ਹੁਣ ਕਾਂਗਰਸ ਜੁਆਇਨ ਕਰ ਗਏ ਨੇ।
ਸਮ੍ਰਿਤੀ ਇਰਾਨੀ ਦੀ ਗੱਲ ਕਰਦੇ ਹਾਂ, ਵੱਡੇ ਟੀਵੀ ਸਟਾਰ ਰਹੇ ਨੇ, ਕਿਉਂਕਿ ਸਾਸ ਵੀ ਕਭੀ ਬਹੂ ਥੀ ਸੀਰੀਅਲ ਦੇ ਵਿੱਚ ਉਹਨਾਂ ਨੂੰ ਫੇਮ ਮਿਲਿਆ ਤੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਰਗਰਮ ਸਿਆਸਤ ਸਮ੍ਰਿਤੀ ਇਰਾਨੀ ਵੱਲੋਂ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ Punjab ਦੇ ਆਗੂਆਂ ਦੀ ਗੱਲ ਕਰੀਏ, Punjab ਪੰਜਾਬੀ ਕਲਾਕਾਰਾਂ ਦੀ ਗੱਲ ਕਰੀਏ ਤਾਂ ਸਨੀ ਦਿਓਲ ਵੀ Punjab ਦੇ ਵਿੱਚ ਸਰਗਰਮ ਸਿਆਸਤ ਕਰਦੇ ਰਹੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਸਨੀ ਦਿਓਲ ਐਮਪੀ ਦੀ ਟਿਕਟ ਜਿੱਤੇ ਸਨ, ਐਮਪੀ ਰਹੇ ਨੇ ਉਹ। ਇਸ ਤੋਂ ਇਲਾਵਾ ਵੱਡੇ ਮਾਰਜਨ ਦੇ ਨਾਲ ਵਿਨੋਦ ਖੰਨਾ ਵੀ ਜਿੱਤੇ ਸਨ Punjab ਤੋਂ, ਉਹ ਵੀ ਐਮਪੀ ਰਹੇ ਨੇ Punjab ਤੋਂ। ਫਿਲਮ ਸਟਾਰ ਰਾਜ ਬੱਬਰ ਵੀ ਕਾਂਗਰਸ ਦੇ ਵਿੱਚ ਐਕਟਿਵ ਸਿਆਸਤ ਕਰ ਰਹੇ ਨੇ। ਨਵਜੋਤ ਸਿੰਘ ਸਿੱਧੂ ਲੰਮੇ ਸਮੇਂ ਤੋਂ ਕ੍ਰਿਕਟ ਤੋਂ ਬਾਅਦ ਐਂਟਰਟੇਨਮੈਂਟ ਜਗਤ ਦੇ ਵੱਡੇ ਸਿਤਾਰੇ ਬਣੇ ਤੇ ਅੱਜ ਕੱਲ੍ਹ ਉਹ ਵੀ ਸਿਆਸਤ ਦੇ ਵਿੱਚ ਸਰਗਰਮ ਨੇ। ਇਸ ਤੋਂ ਇਲਾਵਾ actor producer Kunal Ghosh, singer Bappi Lahiri, Mithun Chakraborty, Mahesh Babu, ਇਸ ਤਰ੍ਹਾਂ ਦੇ ਬਹੁਤ ਸਾਰੇ ਨਾਮ ਨੇ ਜਿਹੜੇ ਕਲਾਕਾਰੀ ਤੋਂ, ਗਾਇਕੀ ਤੋਂ, ਐਕਟਿੰਗ ਤੋਂ ਸਿਆਸਤ ਦੇ ਵਿੱਚ ਆਏ ਅਤੇ ਸਰਗਰਮ ਸਿਆਸਤ ਦੇ ਵਿੱਚ ਅਜੇ ਵੀ ਜਿਹੜੇ ਆ ਸ਼ਮੂਲੀਅਤ ਕਰ ਰਹੇ ਨੇ। ਦਿਲਜੀਤ ਦੁਸਾਂਝ ਦਾ ਤਾਜ਼ਾ ਮਾਮਲਾ ਹੈ, ਪਰ ਦਿਲਜੀਤ ਦੁਸਾਂਝ ਦੀ ਇਸ ਮੁਲਾਕਾਤ ਦੇ ਚਰਚੇ ਇਸ ਕਰਕੇ ਵੀ ਨੇ ਕਿਉਂਕਿ ਉਹਨਾਂ ਨੇ ਜੋ ਗੈਟਅਪ ਸੀ, ਜੋ ਉਹਨਾਂ ਦੇ ਕੱਪੜੇ ਸਨ, ਉਹ ਕਾਲੇ ਰੰਗ ਦੀ ਪੋਸ਼ਾਕ ਦੇ ਵਿੱਚ ਨਜ਼ਰ ਆਏ। ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਕਿਆਸ ਅਰਾਈਆਂ ਦਿਲਜੀਤ ਦੀ ਮੀਟਿੰਗ ਤੋਂ ਬਾਅਦ ਲਗਾਈਆਂ ਜਾ ਰਹੀਆਂ ਨੇ, ਖਾਸ ਤੌਰ ਤੇ ਉਹਨਾਂ ਦੇ ਕਾਲੇ ਕੱਪੜਿਆਂ ਨੂੰ ਲੈ ਕੇ। ਇਸ ਨੂੰ ਵਿਰੋਧ ਦੀ ਨਿਸ਼ਾਨੀ ਵੀ ਮੰਨਿਆ ਜਾ ਰਿਹਾ। ਇਹ ਵੀ ਕਿਹਾ ਜਾ ਰਿਹਾ ਕਿ ਦਿਲਜੀਤ ਦੁਸਾਂਝ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਅਤੇ ਕਿਸਾਨੀ ਮੰਗਾਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ, ਪਰ ਇਹ ਸਿਰਫ ਕਿਆਸ ਅਰਾਈਆਂ ਨੇ। ਦਿਲਜੀਤ ਦੁਸਾਂਝ ਜਾਂ BJP ਵੱਲੋਂ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ, ਪਰ ਦਿਲਜੀਤ ਦੇ ਫੈਨ ਇਸ ਗੱਲ ਨੂੰ ਸੋਸ਼ਲ ਮੀਡੀਆ ਤੇ ਲਿਖ ਰਹੇ ਨੇ, ਦਿਲਜੀਤ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ, ਅਜਿਹਾ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਹੈ। ਪ੍ਰਧਾਨ ਮੰਤਰੀ ਨਾਲ ਗੱਲਬਾਤ ਕੀਤੀ ਹੈ। ਦੂਜੇ ਪਾਸੇ ਇਹ ਵੀ ਚਰਚਾਵਾਂ ਨੇ ਕਿ ਇਸ ਮੀਟਿੰਗ ਤੋਂ ਬਾਅਦ ਦਿਲਜੀਤ ਦੁਸਾਂਝ ਸਿਆਸਤ ਦੇ ਵਿੱਚ ਐਂਟਰੀ ਲੈ ਸਕਦੇ ਨੇ, BJP ਦੇ ਵਿੱਚ ਉਹਨਾਂ ਨੂੰ ਕੋਈ ਅਹੁਦਾ ਦਿੱਤਾ ਜਾ ਸਕਦਾ ਹੈ, ਇਸ ਗੱਲ ਦਾ ਕੋਈ ਪ੍ਰਤੱਖ ਪ੍ਰਮਾਣ ਨਹੀਂ ਹੈ। ਦਿਲਜੀਤ ਦੁਸਾਂਝ ਜਾਂ BJP ਵੱਲੋਂ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕੀਤੀ। ਇਹ ਮਹਿਜ ਇੱਕ ਉਪਚਾਰਿਕ ਮੁਲਾਕਾਤ ਵੀ ਹੋ ਸਕਦੀ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹਿਲੀ ਵਾਰ ਕਿਸੇ ਕਲਾਕਾਰ ਨੂੰ ਨਹੀਂ ਮਿਲ ਰਹੇ। ਇਸ ਤੋਂ ਪਹਿਲਾਂ ਵੀ ਉਹ ਹਿੰਦੀ ਫਿਲਮ ਇੰਡਸਟਰੀ ਅਤੇ ਹੋਰ ਵੱਡੇ ਕਲਾਕਾਰਾਂ ਦੇ ਨਾਲ ਕਈ ਤਰ੍ਹਾਂ ਦੀਆਂ ਮੁਲਾਕਾਤਾਂ ਕਰ ਚੁੱਕੇ ਨੇ। ਪਰ ਕਿਉਂਕਿ ਦਿਲਜੀਤ ਦੁਸਾਂਝ ਲਗਾਤਾਰ Punjab ਦੇ ਵਿੱਚ ਪੰਜਾਬੀਅਤ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਨੇ, ਇਸ ਕਰਕੇ ਇਸ ਕਿਸਮ ਦੀਆਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਦਿਲਜੀਤ Punjab, ਪੰਜਾਬੀਅਤ ਅਤੇ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਨਾਲ ਗੱਲਬਾਤ ਕਰਕੇ ਆਏ ਨੇ। ਦੂਜੇ ਪਾਸੇ ਇਹ ਵੀ ਕਿਆਸ ਅਰਾਈਆਂ ਨੇ ਕਿ ਦਿਲਜੀਤ ਸਿਆਸੀ ਪਾਰੀ ਖੇਡਣ ਦੇ ਲਈ ਤਿਆਰ ਹੈ। ਉਮੀਦ ਕਰਦੇ ਹਾਂ ਕਿ ਦਿਲਜੀਤ ਖੁਦ ਇਸ ਗੱਲ ਤੇ ਸਪਸ਼ਟੀਕਰਨ ਜ਼ਰੂਰ ਦੇਣਗੇ ਕਿ ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਦੀ ਮੁਲਾਕਾਤ ਦੇ ਕੀ ਮਾਇਨੇ ਨੇ, ਉਹਨਾਂ ਨੇ ਇਹ ਮੁਲਾਕਾਤ ਕਿਉਂ ਕੀਤੀ ਹੈ, ਅਤੇ BJP ਵੀ ਜ਼ਰੂਰ ਇਸ ਗੱਲ ਤੇ ਸਪਸ਼ਟੀਕਰਨ ਦੇਵੇਗੀ, ਕਿਉਂਕਿ ਦਿਲਜੀਤ ਦੇ ਫੈਨ ਚਾਹੁੰਦੇ ਨੇ ਕਿ ਸਥਿਤੀ ਸਪਸ਼ਟ ਹੋਵੇ।